ਮਿੱਤਰੋ, ਘੋੜੀ ਦਿਖਾਉਣ ਲੱਗਿਆ, ਪੂਰੀ ਐਨ ਮਜ਼ਬੂਤ ਘੋੜੀ ਆ, ਧੌਣ ਧੂਣ ਬਹੁਤ ਚੱਕ ਕੇ ਰੱਖਦੀ ਆ ਘੋੜੀ। ਤੇ ਮੈਂ ਕਹਿੰਦਾ ਭੁਲੇਖਾ ਨਾ ਖਾ ਜੋ ਵੀ ਕਿਤੇ ਘੋੜਾ ਗਾ, ਹੈ ਘੋੜੀ ਆ। ਤੇ ਬਾਂਤਰਾਂ ਇਹਦੀਆਂ ਘੋੜੇ ਵਾਲੀਆਂ ਨੇ, ਧੌਣ ਵਗੈਰਾ, ਕੰਨ ਤੇ ਮੂੰਹ, ਲੱਤਾਂ, ਪੈਰ ਸਾਰੇ ਪਾਸਿਓਂ ਮਜ਼ਬੂਤ ਆ। ਚਾਲ ਦੇਖੋ ਘੋੜੀ ਦੇ ਵਿੱਚ ਅੱਗ ਕੱਢਦੀ ਆਉਂਦੀ ਆ ਘੋੜੀ, ਚਾਲ ਦੀ ਬਾਹਲੀ ਚੰਗੀ ਆ। ਤੇ ਬਾਈ ਕਹਿੰਦਾ ਨੱਚਦੀ ਨੁੱਚਦੀ ਵੀ ਆ ਤੇ ਤੋਰਾ ਤੂਰਾ ਬਾਹਲਾ ਸੋਹਣਾ ਤੁਰਦੀ ਆ ਘੋੜੀ, ਆ ਦੇਖ ਲਓ ਤੁਸੀਂ। ਤੇ ਮੈਂ ਕਹਿੰਦਾ ਕਿਆ ਬਾਤੀ ਨੇ, ਘੋੜੀ ਦੁੱਖ ਤੋੜਦੀ ਆ। ਜਿਹਦੇ ਘਰੇ ਆ ਗਈ ਨਾ, ਦੇਖਣ ਵਾਲਿਆਂ ਦਾ ਨਾ ਮੇਲੇ ਹੀ ਲੱਗਿਆ ਰਿਹਾ ਕਰੂ। ਜਦੋਂ ਘੋੜੀ ਤੇ ਚੜ੍ਹ ਕੇ ਪਿੰਡ ਵਿੱਚ ਦੀ ਲੰਘਿਆ ਕਰੋਗੇ ਨਾ, ਸੱਥ 'ਚ ਬੈਠੇ ਬੰਦੇ ਨਾ ਤੁਹਾਡੇ ਕੰਨੀ ਮੁੜ ਮੁੜ ਵੇਖਿਆ ਕਰਨਗੇ ਵੀ ਘੋੜੀ ਤਾਂ ਆ ਜਾ ਰਹੀ ਆ, ਬੰਦਾ ਉੱਤੇ ਬੈਠਾ ਜੱਚਦਾ ਵੀ ਆ, ਕਿਉਂਕਿ ਧੌਣ ਧੂਣ ਬਹੁਤ ਸੋਹਣੀ ਚੱਕ ਕੇ ਤੁਰਦੀ ਆ ਘੋੜੀ ਮਿੱਤਰੋ। ਤੇ ਬਾਕੀ ਜਾਣਕਾਰੀ ਇਹਦੀ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ ਵੀਡੀਓ 'ਚ, ਆਪਣੀ ਨਾਲ ਐਂਡ ਤੱਕ ਬਣੇ ਰਹੋ। ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਜਾਨਵਰ ਸੇਲ ਕਰਾਉਣਾ ਕਿਸੇ ਨੇ, ਆਪਣੇ ਜਾਨਵਰ ਦੀ ਐਡ ਕਰਾਉਣੀ ਆ, ਆਪਣਾ ਨੰਬਰ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਘੋੜੀ ਦੀ। ਤੇ ਘੋੜੀ ਦੀ ਤੁਸੀਂ ਸਵਾਰੀ ਦੀ ਵੀਡੀਓ ਦੇਖ ਲਈ, ਤੁਰਦੀ ਤਰਦੀ ਬਹੁਤ ਸੋਹਣਾ ਘੋੜੀ ਤੇ ਸਾਰੇ ਪਾਸਿਓਂ ਐਨ ਓਕੇ ਆ, ਮਜ਼ਬੂਤ ਘੋੜੀ ਆ, ਧੌਣ ਧੂਣ ਬਹੁਤ ਚੰਗੀ ਆ, ਐਨ ਪੂਰੀ ਧੌਣ ਤਾਹਾਂ ਚੱਕ ਕੇ ਰੱਖਦੀ ਆ, ਕੰਨਾਂ ਦੀ ਸੋਹਣੀ ਆ, ਚੰਬਾਪਣ ਬਹੁਤ ਜ਼ਿਆਦੇ ਆ, ਚਾਰੇ ਪੈਰ ਚਿੱਟੇ, ਥੱਲੋਂ ਪੇਟ ਚਿੱਟਾ। ਤੇ ਬਾਈ ਕਹਿੰਦੇ ਵੀ ਸਾਫ ਸੁਥਰੀ ਘੋੜੀ ਆ ਦੋਸਤੋ, ਸੱਤ ਸਾਲ ਉਮਰ ਆ, ਬਾਲ ਭੌਰੀਆਂ ਦੀ ਬਾਈ ਕਹਿੰਦੇ ਬਿਲਕੁਲ ਸਾਫ ਆ ਘੋੜੀ ਮਿੱਤਰੋ। ਤੇ ਆਪਣੀ ਬਾਈ ਕਹਿੰਦੇ ਵੀਹ ਬਾਈ ਦਿਨ ਹੋ ਗਏ ਮੇਟ ਕਰਾਤੀ ਸੱਲੇ ਘੋੜੇ ਤੋਂ। ਸੱਲਾ ਘੋੜਾ ਦੋਸਤੋ ਬਾਂਦਰਾਂ ਵਾਲੇ ਸੂਰਜ ਘੋੜੇ ਦਾ ਬੱਚਾ ਗਾ, ਮਹਾਰਾਣੇ ਦਾ ਪੋਤਾ ਗਾ। ਤੇ ਉਹ ਤੋਂ ਬਾਈ ਕੁ ਦਿਨ ਹੋ ਗਏ ਮੇਟ ਕਰਾਈ ਨੂੰ, ਚੈੱਕ ਕਰਾ ਕੇ ਬਾਈਆਂ ਨੇ ਮੇਟ ਕਰਾਈ ਆ। ਤੇ ਬਾਈ ਕਹਿੰਦਾ ਅੰਦਰ ਦੀ ਸਾਫ ਸੁਥਰੀ ਆ ਬਿਲਕੁਲ। ਆ ਸਵਾਰੀ ਵਾਲੀ ਵੀਡੀਓ ਤੇ ਇੱਕ ਵਾਰੀ ਦੁਬਾਰੇ ਝਾਕ ਮਾਰ ਲਿਓ ਤੁਸੀਂ, ਮੈਂ ਕਹਿੰਦਾ ਕਿਆ ਬਾਤਾਂ ਹੀ ਨੇ ਘੋੜੀ ਦੀਆਂ ਮਿੱਤਰੋ। ਚੰਗੀ ਆ ਘੋੜੀ, ਜੇ ਕਿਸੇ ਨੇ ਘਰੇ ਰੱਖਣ ਵਾਸਤੇ ਲੈਣੀ ਆ। ਆ ਤੁਸੀਂ ਦੇਖ ਲਓ ਘੋੜੀ ਦੀ ਚਾਲ ਚੂਲ, ਬਹੁਤ ਸੋਹਣੀ ਚਾਲ ਚੱਲਦੀ ਆ ਤੇ ਨੱਚਦੀ ਵੀ ਆ ਦੋਸਤੋ ਘੋੜੀ ਇਹ। ਤੇ ਸਾਫ ਸੁਥਰੀ ਘੋੜੀ ਆ ਮਿੱਤਰੋ, ਜੇ ਕਿਸੇ ਨੇ ਖਰੀਦਣੀ ਆ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ, ਤੁਸੀਂ ਗੱਲਬਾਤ ਕਰ ਲਿਓ। ਬੱਚੇ ਜਿਵੇਂ ਮਰਜ਼ੀ ਲਈ ਫਿਰਨਾ, ਤੁਸੀਂ ਦੇਖ ਲਓ ਛੋਟਾ ਜਿਹਾ ਬੱਚਾ ਹੀ ਆ। ਤੇ ਬਾਈ ਕਹਿੰਦਾ ਵੀ ਸਾਊ ਸੀਲ ਤਾਂ ਬਹੁਤ ਜ਼ਿਆਦੇ ਆ। ਤੇ ਨੰਬਰ ਸਕਰੀਨ ਤੇ ਆ, ਬਾਈ ਨਾਲ ਗੱਲਬਾਤ ਕਰ ਲਿਓ। ਇੱਕ ਵਾਰੀ ਡਿਟੇਲ ਸਾਂਝੀ ਕਰ ਦਈਏ ਦੁਬਾਰਾ, ਸੱਤ ਸਾਲ ਉਮਰ ਆ, ਬਾਈ ਦਿਨ ਹੋ ਗਏ ਮੇਟ ਕਰਾਈ ਨੂੰ, ਸੱਲੇ ਘੋੜੇ ਤੋਂ ਦੋਸਤੋ, ਮਹਾਰਾਣੇ ਦਾ ਪੋਤਾ ਗਾ, ਸੂਰਜ ਘੋੜੇ ਦਾ ਬੱਚਾ ਗਾ। ਤੇ ਸੱਤ ਸਾਲ ਉਮਰ ਆ, ਸਾਢੇ ਉਨਾਹਠ ਇੰਚ ਇਸ ਘੋੜੀ ਦੀ ਹਾਈਟ ਆ ਦੋਸਤੋ, ਫੱਟੀ ਵਾਲੀ ਬਾਈ ਕਹਿੰਦੇ। ਤੇ ਜੇ ਕੋਈ ਸੱਜਣ ਖਰੀਦਣ ਦਾ ਚਾਹਵਾਨ ਆ, ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਗੁਰਦਾਸਪੁਰ ਏਰੀਆ ਬਾਈ ਦਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਤਾਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।